ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ 12 ਤਰੀਕ 9ਵਾਂ ਮਹੀਨਾ 2025 ਨੂੰ ਤੁਹਾਨੂੰ ਮੈਂ 8 ਕੱਟੀਆਂ ਦਿਖਾਉਣ ਲੱਗਿਆ। ਸਾਰੇ ਤਰ੍ਹਾਂ ਦੀਆਂ ਨਸਲਾਂ ਨੇਗੀਆਂ, ਸਾਰੇ ਤਰ੍ਹਾਂ ਦੀ ਉਮਰ ਹੈ। ਜਿਵੇਂ ਆਹ ਦੋ ਕੱਟੀਆਂ ਇੱਧਰ ਆ ਗਈਆਂ, ਠੀਕ ਆ, ਨੀਲੀ ਰਾਵੀ ਟੱਚ ਦੇ ਗਈਆਂ, ਠੀਕ ਆ। ਤੇ ਬਾਕੀ ਜਿਵੇਂ ਮੁਰ੍ਹਾ ਦੀਆਂ ਕੱਟਾਂ ਆ ਗਈਆਂ, ਬਾਈ ਨੇ ਦੱਸਿਆ ਵੀ ਆ ਜਾਣੇ ਪਹਿਲਾਂ ਤਿੰਨ ਕੱਟਾਂ ਮੁਰ੍ਹਾ ਦੇ ਵਿੱਚ, ਠੀਕ ਆ। ਤੀਜਾ ਨੰਬਰ ਤੇ ਦੋ ਪਹਿਲਾਂ ਬੱਲਿਆਂ ਆ ਗਈਆਂ, ਤੀਜਾ, ਚੌਥਾ ਤੇ ਪੰਜਵਾਂ ਨੰਬਰ ਪ੍ਰੋਪਰ ਸੋਹਣੇ ਰਿਕਾਰਡ ਦੀਆਂ ਨੇਗੀਆਂ। ਬਾਕੀ ਮੈਂ ਆਹ ਦੋ ਕੱਟਾਂ ਆ ਗਈਆਂ ਵਿਚਾਲੇ, ਇਹ ਆਮ ਘਰੇਲੂ ਕੱਟਾਂ ਆ ਗਈਆਂ। ਆਹ ਕੱਟੀ ਆ ਗਈ ਜਿਵੇਂ ਲਾਸਟ ਤੇ ਜਿਹੜੀ ਵੱਡੀ, ਇਹ ਪੂਰੀ ਮਤਲਬ ਗੱਭਣ ਹੋਣ ਦੇ ਟੀਕਾ ਭਰਾਉਣ ਦੇ ਕਾਬਲ ਆ ਗਈ, ਜੈਡ ਬਲੈਕ ਪਿਓਰ ਮੁਰ੍ਹਾ ਚ ਵੀ, ਠੀਕ ਆ। ਟੋਟਲ 8 ਕੱਟੀਆਂ ਹੋਣਗੀਆਂ। ਬਾਕੀ ਜਿਹੜਾ ਭਰਾ ਜਿਹੜੀ ਕੱਟੀ ਖਰੀਦੂਗਾ, ਕਿਸੇ ਵੀ ਢੰਗ ਦੇ ਕੋਲ ਆ ਕੇ ਤਸੱਲੀ ਕਰ ਸਕਦਾ, ਠੀਕ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਝਿਜਕ ਵਾਲੀ ਗੱਲ ਨਹੀਂ ਗੀ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਹੈ, ਠੀਕ ਹੈ। ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਬਾਈ ਐਡਰੈਸ ਬੋਲ ਦਈਏ ਆਪਾਂ।
ਨਾਮ ਆਪਣਾ ਜਗਸੀਰ ਵੀਰੇ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ 9779169511।
ਠੀਕ ਹੈ ਵੀਰੇ। ਅੱਜ ਆਪਣੇ ਕੋਲ 8 ਕੱਟੇ ਟੋਟਲ?
8 ਕੱਟੀਆਂ ਬਾਈ, ਦੋ ਨੀਲੀ ਰਾਵੀ ਤੇ ਆਹ ਡੇਅਰੀ ਵਾਲੀ ਕੱਟੀ ਆ ਤੇ ਦੋ ਪ੍ਰੋਪਰ ਰਿਕਾਰਡ ਦੀਆਂ ਤੇ ਉਹ ਤਿੰਨ ਆਮ ਘਰੋਂ ਵਧੀਆ ਘਰੋਂ ਆਈਆਂ ਬਈ।
ਹਾਂਜੀ, ਜਿਵੇਂ ਆਪਣਾ ਆਮ ਘਰਾਂ ਵਾਲਾ ਕੱਟਾ ਹੁੰਦਾ।
ਹਾਂਜੀ
ਠੀਕ ਆ। ਪਹਿਲਾਂ ਇੱਥੋਂ ਸਟਾਰਟ ਕਰ ਲਈ ਪਹਿਲਾਂ ਆਹ ਕੱਟੀ ਤੋਂ।
ਹਾਂਜੀ ਹਾਂਜੀ।
ਆਹ ਕੱਟੀ ਪਹਿਲਾਂ ਥਣ ਦਿਖਾ ਦੀ ਲੈ ਕੱਟੀ ਦਾ ਪਹਿਲਾਂ।
ਝੋਲੀ ਝਾਲੀ ਦੇਖ ਲਾ ਵੀਰੇ,
ਥਣ ਚਾਰ ਆ ਨਾ, ਸੋਹਣੇ ਗੈਪ 'ਚ ਲੱਗੇ ਬਾਗੀ।
ਪੂਛ ਦੇਖੀ ਜਿਵੇਂ ਰੱਸੀ ਹੁੰਦੀ ਆ।
ਕਿੰਨੀ ਕੁ ਉਮਰ ਦੀ ਹੋਵੇ ਲਗਭਗ ਜੀ?
ਬਈ 11 ਕੁ ਮਹੀਨੇ ਦੀ ਕੱਟੀ ਆ, 10 11 ਹਾਂ ਸਾਲ ਦੇ ਘੇਰੇ ਚ।
ਬਸ ਸਾਲ ਦੇ ਘੇਰੇ 'ਚ ਪੈਂਦੀ ਆ, ਸਾਲ ਤੋਂ। ਤੇ ਅੱਖਾਂ ਜਵਾਬ ਹੈਗੇ ਆ?
ਨੀਲੀ ਰਾਵੀ ਦਾ। ਹਾਂ, ਪ੍ਰੋਪਰ
ਅੱਖਾਂ ਜਵਾਬ ਹੈਗੇ ਨੇ। ਬਾਕੀ ਚਾਰੇ ਪੈਰ ਚਿੱਟਾ ਗਏ, ਮੱਥਾ ਚਿੱਟਾ ਗਿਆ। ਇਹਨੂੰ ਭਰਾ ਕੋਈ ਮੁਰ੍ਹਾ ਮੰਨ ਲੈ, ਨੀਲੀ ਰਾਵੀ ਮੰਨ ਲੈ, ਜਾਫਰਾਬਾਦੀ ਮੰਨ ਲੈ, ਇਹ ਹਾਂ ਟੱਚ ਮੰਨ ਲੈ ਨਾ।
ਟੱਚ ਮੰਨ ਲੈ,
ਆਪਾਂ ਜੀਭ ਗੁਲਾਬੀ ਹੈ, ਠੋਡੀ ਚਿੱਟੀ ਆ ਤੇ ਅੱਖਾਂ 'ਤੇ ਤੁਹਾਨੂੰ ਜਵਾਬ ਦਿਖਾ ਦਿੰਦਾ।
ਜਿਹੜੀ ਚੀਜ਼ ਚਾਹੀਦੀ ਹੈ ਪ੍ਰੋਪਰ ਹੈ ਇਹਦੇ ਚ ਵੀਰੇ।
ਹਾਂ, ਉਨੀ ਜਿੰਨੀ ਕੁ ਆਪਣੇ ਆਮ ਨੱਕ ਤੇ ਵੀ ਆ ਗਿਆ ਤੇ ਠੋਡੀ ਤੇ ਨਿਸ਼ਾਨ ਵੀ ਆ ਗਿਆ ਨਾ ਲਗਭਗ।
ਹਾਂਜੀ, ਜੀਭ ਗੁਲਾਬੀ ਹੈ ਜੀ, ਦੇਖ ਤੁਹਾਨੂੰ ਜੀਭ ਵੀ ਦਿਖਾਤੀ।
ਆ ਦੇਖ ਸਕਦੇ ਹੋ ਤੁਸੀਂ। ਅੱਖਾਂ ਦੀ ਜਵਾਬ ਕਰਮ ਵਾਲੀ ਦੇ ਹੈਗੇ ਨੇ ਨਾ।
ਹਾਂਜੀ
ਲਗਭਗ 10-11 ਕੁ ਮਹੀਨਿਆਂ ਦੀ ਸਾਲ ਦੇ ਘਰਾਂ 'ਚ ਹੋਊਗੀ।
ਹਾਂਜੀ ਹਾਂਜੀ।
ਤੇ ਬਈ ਫਿਰ ਆਪਾਂ ਰੇਟ ਇਹਨਾਂ ਕੀ ਕਰਾਂਗੇ
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ।
ਸਾਰਿਆਂ ਦੇ?
ਹਾਂਜੀ, ਜਾਇਜ਼।
ਹੋਣਗੇ ਜਾਇਜ਼ ਜੀ। 2 ਨੰਬਰ ਤੇ ਕੱਟੀ ਆ ਗਈ ਮੰਨ ਕੇ ਆਪਣੇ ਕੋਲੇ।
ਹਾਂਜੀ,
ਇਹ ਕਿੰਨੀ ਉਮਰ ਦੀ ਆ ਵੀ ਆਪਣੇ ਕੋਲੇ?
1.5 ਸਾਲ ਵੀਰੇ।
ਇਹ ਤਾਂ ਨੀਲੀ ਰਾਵੀ ਆ ਗਈ ਨਾ।
ਨੀਲੀ ਰਾਵੀ ਦੇਖੋ, ਅੱਖਾਂ ਪ੍ਰੋਪਰ ਘੇਰੇ,
ਅੱਖਾਂ ਮਣਕਣੀ ਗੁਲਾਬੀ, ਅੱਖਾਂ ਮਣਕਣੀ ਗੁਲਾਬੀ ਆ ਗਈ। ਦੇਖੋ ਮੱਥਾ ਚਿੱਟਾ ਆ ਗਿਆ, ਜੀਭ ਵੀ ਗੁਲਾਬੀ ਆ ਨਾ ਵੀਰੇ?
ਖੀਰੀ ਕੱਟੀ ਆ।
ਜੀਭ ਵੀ ਗੁਲਾਬੀ ਆ ਤੇ ਚਾਰੇ ਪੈਰ ਮਗਰਲੇ ਪੈਰ ਚਿੱਟੇ ਆ ਗਏ।
ਹਾਂਜੀ ਹਾਂਜੀ।
ਤੇ ਹਾਂ ਝੋਲੀ ਦੇਖ ਸਕਦੇ ਹੋ ਥਣ ਨਾ, ਥਣਾਂ ਦੀ ਬਾਹ ਕਮਾਲ ਹਨਾ, ਤੇ ਅੱਖਾਂ ਦੇਖੋ ਇੱਥੋਂ।
ਝੋਲੀ ਝਾਲੀ ਪੂਰੀ ਓਕੇ। ਹਾਂਜੀ, ਪੂਰੇ ਬਾਕ ਮਾਲਾ, ਅੱਖਾਂ ਦੇਖ, ਜੀਭ ਵੀ ਗੁਲਾਬੀ ਆ ਦੀ ਵੀਰੇ ਜਮਾ।
ਜੀਭ ਵੀ ਗੁਲਾਬੀ ਆ ਬਾਈ, ਕੱਦ ਕਾਠ ਤੇ ਪਤਲੀ ਚਮੜੀ ਚ ਆ ਗਈ, ਸੋਹਣੀ ਕੱਟੀ ਆ ਗਈ।
ਹਾਂਜੀ,
ਐ ਮੰਨ ਕੇ ਵੀ 5-4 ਮਹੀਨੇ ਤੱਕ ਟੀਕਾ ਭਰਾ ਲਈਏ ਵਧੀਆ ਸਾਹ ਚੱਲ 4 ਮਹੀਨੇ ਤੱਕ, 5 ਤੱਕ।
ਪੂਰੀ ਭਰਾ ਜੂ ਜੀ। ਹਾਂਜੀ, ਜੇ ਸੇਵਾ ਰੱਖੀ ਬੰਦੇ ਨੇ
ਹਾਂ ਠੀਕ ਹੈ, ਠੀਕ ਹੈ। ਇਹਨੂੰ ਇਧਰ ਆ ਕੇ ਵੀਰੇ ਬਰਾਬਰ ਲਾ ਦੇ। ਜੇ ਕਿਸੇ ਭਰਾ ਨੇ ਕੋਈ ਜੋੜਾ ਲੈ ਲੇ ਵੀਰੇ, ਹਾਂ ਕੋਈ ਇਹ ਬੱਲੀਆਂ ਦਾ।
ਮਾਣ ਤਾਣ ਪੂਰਾ ਹੋਊਗਾ।
ਅੱਛਾ, ਕੱਲੀ ਕੱਲੀ ਦਾ ਹੋ ਜਾ ਬੱਲੀਆਂ ਦਾ ਹੋ ਜਾ ਹੋ ਜੂ,
ਕੱਲੀ ਕੱਲੀ ਦਾ ਹੋਏ, ਕੱਲੀ ਜੋ ਵੀ ਮਾਣ ਤਾਣ ਕਰੂੰ ਯਾਰ ਜੋੜੇ ਮਾਣ ਤਾਣ ਤਾਂ ਹੁਣ ਜਦੋਂ ਬੰਦਾ ਚੱਲ ਕੇ ਆਊ ਭਰਾਵਾ ਕਰਨੀ ਪੈਣਾ ਹਣਾ।
ਕਰਨਾ ਹੀ ਕਰਨਾ ਮਾਨ ਤਾਂ ਨਾ ਕਰਨਾ ਪੈਂਦਾ ਹੈਗਾ ਨਾ, ਜਿੰਨਾ ਕਿ ਰੇਟ ਹੋਊਗਾ।
ਹਾਂਜੀ, ਚੱਲ ਪੁੱਤ,
ਠੀਕ ਹੈ ਬਈ, ਇਹਨੂੰ ਕਰ ਦੇ ਦੇਣਾ ਕੱਟੀ ਨੂੰ। ਤੇ ਹੁਣ ਦਿਖਾ ਦੀ ਆਪਾਂ ਕੱਟੀ 3 ਨੰਬਰ ਤੇਰੀ। ਆਹ ਕਿਵੇਂ ਆਹ ਤੇ ਸਰਾਣਾ ਹੈਗੀ ਲੈਂਦੀ ਗੋਲ ਵਾਲੀ ਹੈ ਕਿਤਾ।
ਇਹ ਪੂਰੀ ਗੋਲ ਕੱਟੀ ਆ ਵੀਰੇ ਦੇਖ।
ਹਾਂ
ਇਹ ਆਪਾਂ ਡੈਰੀ ਚੋਂ ਕੱਟੀ ਲੈਤੀ ਆ, ਦੇਖ ਸ਼ਕੀਨ ਦੇਖ।
ਠੀਕ ਹੈ। ਸਿੰਗ ਵੀ ਮੋੜਦੀ ਆਉਂਦੀ ਹੈ ਤੇ ਨਿੱਕਾ ਜਿਹਾ ਮੂੰਹ ਹੈਗਾ ਕਰਮ ਵਾਲੀ ਦਾ।
ਹਾਂਜੀ, ਪੂਰਾ ਰਾਜੀ ਦੇਖ,
ਥਣ ਦਿਖਾ ਦੀ, ਥਣ ਕੇ ਚਾਰ
ਹਾਂਜੀ।
ਝੋਲੀ ਬਹੁਤ ਸੋਹਣੀ ਆ, ਥਣਾਂ ਦੀ ਗੈਪ 'ਚ ਲੱਗੇ ਹੋਏ।
ਹਾਂਜੀ,
ਤੇ ਲੈ ਇਧਰੋਂ ਕਰੀ, ਕਹਿ ਕ ਮਹੀਨੇ ਦੀ ਉਮਰ ਹੋਊ ਲਗਭਗ ਜੇ ਐਸਟੀਮੇਟ ਜਾ?
15-16 ਮਹੀਨਿਆਂ ਦੀ ਕੱਟੀ ਹੈ ਇਹਦਾ।
ਇੰਨੀ ਕੁ ਹੋਣੀ ਆ ਲਗਭਗ, ਦਿਸੀ ਵੀ ਜਾਂਦੀ ਹੈ ਮੂੰਹ ਤੋਂ ਪਤਾ ਲੱਗਦਾ ਆਪਾਂ ਨੂੰ।
ਹਾਂ ਹਾਂ ਜੀ, ਕੱਟੀ ਦੀ ਤਾਂ ਦੱਸ ਦਈਏ, ਦੇਖ ਗੁੰਦਮੇ ਸਰੀਰ ਦੀ ਆ, ਪੂਰੀ ਰਾਜੀ ਕੱਟੀ ਆ।
ਦੰਦੋਂ ਖੀਰੀ ਆ, 15 ਹੋਲ ਮੈਂ ਕੱਟੀ ਹੈਗੀ, ਪੂਰੀ ਖੜਨੀ ਖੁੜਨੀ ਕਰਨ ਵਾਲੀ ਚੰਗੀ ਆ ਨਾ।
ਦੰਦੋਂ ਤੱਕ। ਹਾਂਜੀ।
ਬਾਕੀ ਪੁੱਠੇ ਪੱਠ ਦੀ ਬਣਤਰ ਤੁਸੀਂ ਦੇਖ ਸਕਦੇ ਨੇੜੇ ਆ ਕੇ, ਕਿਸੇ ਭਰਾ ਨੇ ਵਧੀਆ ਘਰੇ ਸਾਂਭਣੀ ਆ ਕੱਟੀ ਤੇ ਦੇਖ ਸਕਦੇ ਹੋ ਨਾ, ਸਿੰਗਾਂ ਸੁੰਗਾਂ ਦੀ ਕੁਆਲਿਟੀ ਚੰਗੀ ਹੈਗੀ। ਤੇ ਤਿੰਨ ਕੱਟਾਂ ਤੁਹਾਨੂੰ ਦਿਖਾਤੀਆਂ, ਅੱਜ ਦੋ ਤੁਹਾਨੂੰ ਆਪਾਂ ਦਿਖਾਵਾਂਗੇ 4 ਨੰਬਰ ਵਾਲੀ ਕੱਟੀ। ਤੇ ਅੱਗੇ ਆਪਣੇ ਕੋਲ ਹੈ 4 ਤੇ ਇਹ ਨਾ 5 ਨੰਬਰ।
ਪੰਜ। ਇਹ ਦੋਨੇ ਸੇਮ ਘਰੋਂ ਆਈਆਂ ਵੀਆਂ।
ਠੀਕ ਹੈ,
ਇਹ ਉਹਦੇ ਨਾਲ ਉੱਚੀ ਗਿਆ, ਉਹ ਉਹਦੇ ਨਾਲ ਉੱਚੀ ਵਾਲਾ ਸਿਸਟਮ ਹੋਇਆ ਪਿਆ, ਡਿੱਟੋ ਕਾਪੀ।
ਜਮੇ ਆ ਡਿੱਟੋ ਕਾਪੀ ਭੈਣਾਂ ਨੇ ਨਾ, ਬਰਾਬਰ ਓਡੇ ਹੀ ਕੱਦ ਹੈ,
ਹੁਣ ਤੁਸੀਂ ਆ ਦੇਖੋ, ਕੱਦ ਕਾਠੀ ਇਹਦੀ ਵੀ ਚੰਗੀ ਹੈ ਤੇ ਉਹਦੀ ਵੀ ਚੰਗੀ ਹੈ।
ਓਨੇ ਹੀ ਕੱਦ ਹੈ, ਓਨੇ ਸਰੀਰ ਦੀ ਬਣਤਰ ਸੋਹਣੀ ਹੈ, ਲੰਬਾਈ ਚੌੜਾਈ ਹੈ ਨਾ ਇੱਕੋ ਜਿਹੀ ਜਮਾਂ, ਜਿਵੇਂ ਭੈਣਾਂ ਹੁੰਦਾ ਸਕੀ ਸਕੀਆਂ ਭੈਣਾਂ ਆ ਗਈਆਂ ਵੀਰੇ, ਇਹ ਇੱਕੋ ਹੀ ਸੀਮਣ ਦੀਆਂ ABC ਵਾਲੇ।
ਉਹ ਨਹੀਂ। ਹਾਂਜੀ, ਇੱਕੋ ਜੀ, ਇੱਕ ਸੀਮਣ ਦੀਆਂ। ਹਾਂ, ਆ ਮਿੰਨੂ ਦੀਆਂ ABC ਵਾਲੇ ਦੀਆਂ।
ਅਭੀ ਮੈਨੂੰ ਹੁਣ ਜੇ ਕੋਈ ਭਰਾ ਕਹੇ ਚੱਲ ਉਹੀ ਕਹਤਾ, ਦੇਖੋ ਤੁਸੀਂ ਐਂ ਹਿਸਾਬ ਵੀ ਦੋਨੇ ਕੱਟਾਂ ਸੇਮ ਕਾਪੀ ਹੈ, ਪੂਛਾਂ ਦੇਖ ਲਓ ਬਰਾਬਰ, ਜਿਵੇਂ ਭਰਾ ਮਿਣ ਕੇ ਲਾਂਗਾ, ਲੱਤਾਂ ਦੇ ਖੁੱਚਾਂ ਦੇਖ ਲਓ ਤੇ ਇੱਥੋਂ ਬਣਤਰ ਦੇਖ ਲਓ।
ਹਾਂਜੀ,
ਤੁਹਾਨੂੰ ਆਹ ਲੱਗੇ, ਤੁਹਾਨੂੰ ਲੱਗ ਵੀ ਆਹ ਸੀਗੀ, ਇਹ ਦੇਖੋਗੇ ਤਾਂ ਆਹ ਦੇਖੋਗੇ ਨਾ ਭੁਲੇਖੇ ਨਾਲ, ਤੇ ਬਿਲਕੁਲ ਸੇਮ ਕੁਆਲਿਟੀ ਆ।
ਉਹ ਤਾਂ ਜਿਵੇਂ ਕਿਸੇ
ਤੇ ਲਗਭਗ ਕਿੰਨੀ ਕੁ ਉਮਰ ਦੀ ਆ ਬਾਈ ਜੱਗੇ ਇਹ?
ਇਹ 12-12 13-13 ਮਹੀਨਿਆਂ ਦੀਆਂ।
12 12 13 ਮਹੀਨੇ, ਨਹੀਂ ਸਾਲ ਸਾਲ ਦੇ ਘੇਰੇ ਚ ਆ ਗਈਆਂ।
ਹਾਂਜੀ,
ਇਹਦੇ ਨੇ ਵਧੀਆ ਰਿਕਾਰਡ ਵਾਲੇ ਕਟਾ ਗਏ ਨਾ।
ਲੰਬਾਈ ਦੇਖ ਲੱਖੇ ਬਈ, ਕੋਈ ਆਮ ਕੱਟੀ ਦੀ ਲੰਬਾਈ ਤਾਂ ਨਹੀਂ ਇੰਨੀ ਬਣਦੀ।
ਸਹੀ ਆ, ਸਹੀ ਆ।
ਫੇਸ ਦੇਖ,
ਸਿੰਘ ਵੀ ਨਾਲ ਦੇ ਮੋੜਨਾ ਸਟਾਰਟ ਕਰਤਾ, ਉਹਨੇ ਵੀ ਕਰਤਾ। ਲੈ ਥਾਂ ਦਿਖਾ ਦੇ ਵੀਰੇ ਦੇ ਝੋਲੀ।
ਥਣ ਦੇਖ, ਚਾਰ ਮਿਲਣਗੇ ਤੁਹਾਨੂੰ।
ਠੀਕ ਹੈ, ਥਣ ਚਾਰ ਨੇ, ਸੋਹਣੇ ਗੈਪ ਚ ਲੱਗੇ ਹੋਏ।
ਠੀਕ ਹੈ ਜੀ,
ਤਾਂ ਇੱਥੋਂ ਤੁਹਾਨੂੰ ਫੇਸ ਕੁਆਲਿਟੀ।
ਕੱਦ ਕਾਠੀ ਪੂਰੀ ਚੰਗੀ ਹੈ ਕੱਟੀ ਦੀ।
ਨਹੀਂ ਪੂਰਾ ਸ਼ੌਕੀਨ ਕਟਿਆ ਆ ਗਿਆ ਨਾ ਤਾਂ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਤੇ ਇਹ ਥਾਂ ਦਿਖਾ ਦੀ।
ਇਹਦੇ ਵੀ ਥਣ ਤੁਹਾਨੂੰ ਦਿਖਾ ਦਨੇ।
ਲਓ ਜੀ, ਠੀਕ ਹੈ। ਤੇ ਇੱਥੋਂ ਮੂੰਹ ਦੇ ਲਓ ਕੱਟੀ ਦਾ।
ਇਹ ਵੀ ਕੱਦ ਕਾਠ ਤੇ ਫੇਸ ਫੂਸ ਬਹੁਤ ਪਿਆਰਾ ਇਹਦਾ ਵੀ।
ਠੀਕ ਹੈ। ਤੇ ਇਹ ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨ ਵਾਸਤੇ ਮਿੱਤਰਾ ਜੱਗੇ ਜੋੜਾ ਲੈ ਲਿਆ ਕਿਸੇ ਨੇ, ਮਾਨ ਤਨ ਹੋਏ ਵਧੀਆ ਹੋ ਜੂ ਫਿਰ।
ਹਾਂ, ਬਸ ਜਦੋਂ ਵੀਰੇ ਤੇਰੇ ਚੈਨਲ ਦੇਖ ਕੇ ਆਊ ਤੇ ਜੋੜਾ ਲੈ ਲਿਆ ਤੇ ਮਾਨ ਤਾਨ ਦੀ ਕਹਿਣ ਦੀ ਲੋੜ ਨਹੀਂ ਜਾਂ ਕਹਾਉਣ ਦੀ ਲੋੜ।
ਠੀਕ ਆ, ਆਪਾਂ ਉਹਦੇ 5 ਕੱਟੀਆਂ, ਹੁਣ 6 ਤੇ 7 ਜੋੜਾ ਬਣਾਇਆ ਹੋਇਆ।
ਹਾਂਜੀ ਹਾਂਜੀ, ਇਹ 6 ਤੇ 7 ਦਾ ਜੋੜਾ।
ਲੈ ਪਹਿਲਾਂ 6 ਨੰਬਰ ਕੱਟੀ ਥਾਂ ਦਿਖਾ ਦੀ ਲੈ ਆਪਾਂ ਤੁਹਾਨੂੰ।
ਝੋਲੀ ਝਾਲੀ ਇਹਦੀ ਵੀ ਚੰਗੀ ਬਹੁਤ ਆ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਬਈ ਯਾਰ ਹੋਊ ਡੇਢ ਮਗੂ।
1.5 ਸਾਲ ਦੀ, ਦੋਨੇ 1.5 ਸਾਲ ਦੇ ਹੋਣਗੇ ਲਗਭਗ।
ਡੇਢ ਡੇਢ ਸਾਲ ਦੀਆਂ ਦੋਨੇ।
6 ਨੰਬਰ ਤੇ 7 ਨੰਬਰ ਲਗਭਗ ਬਰਾਬਰ ਜੀ ਉਮਰ ਹੈਗੀ ਨਾ।
ਹਾਂਜੀ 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 ਹਾਂਜੀ,
ਲੈ ਇੱਥੋਂ ਸਰੀਰ ਦੀ ਬਣਤਰ ਦੇਖ ਲਿਓ ਤੇ ਇਹਦੇ ਸਿੰਗ ਦੇਖ ਲਿਓ ਕੱਟੀ ਦੇ ਕਰਮ ਵਾਲੀ ਦੇ, ਥੋੜਾ ਬਸ।
ਸਿੰਗ ਬਹੁਤ ਸੋਹਣਾ ਉਹ ਕੱਟੀ ਦਾ, ਕੱਦ ਕਾਠੀ ਵੀ ਵਧੀਆ।
ਹਾਂ, ਸਿੰਗ ਸੋਹਣਾ ਨਾ ਕੱਟੀ ਦਾ ਨਾ। ਆਹ ਕੱਟੀ ਸਿੰਗ ਦੇ ਨਾਲ ਦੀ ਨਾਲ ਮੋੜਦੀ ਆਉਂਦੀ ਹੈਗੀ। ਤੈਂ ਕਰੀ ਇਧਰ ਮੱਡਾ ਡਾਕਟਰ।
ਥੋੜਾ ਜਿਹਾ ਮਾੜੇ ਘਰੋਂ ਆਇਆ ਹੁੰਦਾ, ਸੇਵਾ ਸੂਵਾ ਘੱਟ ਹੁੰਦੀ ਹੈ ਪਸ਼ੂ ਦੀ, ਉਵੇਂ ਹੋਇਆ।
ਹੂੰ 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 ਲੈ ਬਾਕੀ ਬਣਤਰ ਸੀ ਦੀ ਇਹ ਵੀ ਸੋਹਣੀ ਕੱਟੀ ਯਾਰ, ਹੈ ਨਹੀਂ ਮਾੜੀ ਨਹੀਂ ਕੱਟੀ ਹੈਗੀਆਂ, ਸੋਹਣਾ ਨੇ ਕੱਟਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਚੰਗੀ ਆ।
ਆਹ ਕੱਟੀ ਦੇ ਲਓ।
ਇਹ ਥਣ ਦੇਖ ਤੂੰ, ਝੋਲੀ ਦੇਖ ਲੱਖੇ, ਇੱਕ ਕਮਾਲ ਦੀ ਗੱਲ ਨਾ ਦੇਖੀ,
ਹਾਂ, ਕਿਆ ਬਾਤ ਹੈ ਨਾ।
ਇਹ ਲੱਗਦੀ ਤਾਂ ਹੈ ਨਹੀਂ ਗੀ, ਆਪਣੇ ਆਪ ਆਉਂਦੀ ਹੈ।
ਸਹੀ ਆ।
ਬਾਕੀ ਐਂ ਵੀ ਹੱਥ ਲਾਈ ਜਾਂਦੇ ਦੇਖੀ,
ਉਵੇਂ ਉਹ ਕਰੀ ਜਾਂਦੀ ਆ। ਇਹ ਸੀ 6 ਨੰਬਰ, ਹੁਣ 7 ਨੰਬਰ ਕਰੀ ਇਧਰ, ਇਹਦੀ ਝੋਲੀ ਦਿਖਾ ਦੀ ਆਪਾਂ, ਮਾੜੀ ਥਾਂ ਦਿਖਾ ਦੀ ਆਪਾਂ।
ਠੰਡੇ ਪਸ਼ੂਆਂ ਦੇ।
ਜੇ ਕੋਈ ਇਹ ਵੀ ਨਹੀਂ ਭਰਾ ਮੇਰੇ ਵੀ ਜਿਵੇਂ ਜੋੜੀ ਬਣ ਗਈ ਵੀ ਬਰਾਬਰੀ ਇੱਕ ਇੱਕ ਦੋਨੇ ਇਕੱਠੇ ਵੇਚਣਾ, ਕੱਲੀ ਕੱਲੀ ਲਿਆ ਵੈਸੇ ਹੀ ਵੀ ਮਤਲਬ ਜਿਵੇਂ ਹਾਂ ਉਮਰ ਦੇ ਹਿਸਾਬ ਨਾਲ ਜੋੜੀਆਂ ਬਣੀਆਂ ਨੇ, ਜਿਵੇਂ 1.5-1.5 ਸਾਲ ਦੀਆਂ, ਉਹ ਸਾਲ ਸਾਲ ਦੀਆਂ ਨੇਗੀਆਂ, ਉਹ ਤਾਂ ਜੋੜੀ ਬਣ ਗਈ।
ਨਾ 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 ਨਾ, ਵੈਸੇ ਆਪਾਂ ਦਿਖਾ ਰਹੇ ਨੇ ਵੀ ਇਹ ਜੋੜੀ। ਹਾਂਜੀ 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 ਹਾਂਜੀ,
ਲਿਆ ਤੁਸੀਂ ਕੱਲੀ ਕੱਲੀ ਵੀ ਸਕਦੇ ਹੋਗੇ ਨਾ।
ਉਹ ਤੁਹਾਡੀ ਇੱਛਾ।
ਡਰਦੀ ਆ ਥੋੜੀ ਹੈ ਨਾ।
ਇਹ ਡਰਦੀ ਵਾਲੀ ਆ ਵੀਰੇ ਕੈਮਰੇ ਤੋਂ।
ਤਾਂ ਬਹੁਤ ਜ਼ਿਆਦਾ ਡਰਦੀ ਆ।
ਹਾਂਜੀ,
ਚਲ ਕੋਈ ਗੱਲ ਨਹੀਂ,
ਤਾਂ ਹੀ ਇਹਦੇ ਸੰਗਲ ਪਾ ਕੇ ਰੱਖਿਆ, ਮੂਰਹੀ ਦੇ ਡਰਦੀ ਵਾਲਾ।
ਮੂਰੀ ਪਵਾਉਂਦੀ ਨਹੀਂ ਮੂਰੀ। ਠੀਕ ਹੈ, ਠੀਕ ਆ। ਤੇ ਹੁਣ ਆ ਗਿਆ ਆਪਣੇ ਕੋਲ 8 ਨੰਬਰ ਕੱਟੀ ਹੈ ਨਾ।
ਹਾਂਜੀ ਹਾਂਜੀ, 2 ਸਾਲ ਦੀ ਉਮਰ ਆ ਵੀਰੇ।
ਕਿੰਨੀ ਕੁ ਉਮਰ ਦੀ ਆ? ਹਾਂ, ਦੰਦੋਂ
ਦੰਦੋਂ ਦੋ ਦੰਦ ਹੋਊ ਯਾਰ, ਇਹ ਸਿੱਟੇ ਵੇ ਆ, ਚੱਕੇ ਨਹੀਂ।
ਦੋ ਦੰਦ ਛਿੱਟੇ ਵੇ ਹਨਾ, ਚੱਕੇ ਹਜੇ ਹੈ ਨਹੀਂਗੇ। ਕੱਲੀ ਬਿਰਲ ਪਈ ਆ ਮੰਨ ਕੇ ਦੰਦ ਛਿੱਟ ਤੇ, ਤੇ ਚੱਕੇ ਹਜੇ ਹੈ ਨਹੀਂਗੇ।
ਹਾਂ,
ਗੱਭਣ ਹੁਣ ਐ ਮੰਨ ਕੇ ਚੱਲੋ ਕਾਬਲ ਹੀ ਆ ਨਾ।
ਗੱਬਲ ਹੋਣ ਬਾਅਦ ਇੱਕ ਗੱਟਾ ਭਾਲਦੀ ਆ ਇਹ।
2-5-4 ਕਿਲੋ ਪਾਊਡਰ ਭਾਲਦੀ ਆ, ਮਹੀਨੇ ਦਾ ਸਾਹ ਭਾਲਦੀ ਆ। ਲੈ ਇੱਥੋਂ ਕੱਟੀ ਖੜੀ ਜਿਹੀ ਨਿਗਾਹ ਮਾਰ ਸਕਦੇ ਆ ਥੋੜੀ, ਠੀਕ ਆ। ਥੋੜਾ ਇਧਰ ਪਸ਼ੂ ਕਰਕੇ ਥੋੜਾ ਡਰ ਜਾਂਦੀ ਆ। ਇੱਥੋਂ ਆ ਗਈ ਜੈਡ ਬਲੈਕ ਨਾ ਵੀਰੇ।
ਹਾਂਜੀ, ਜਮਾ ਜੈਡ ਬਲੈਕ।
ਵੈਸੇ ਤੁਹਾਨੂੰ ਥਣਾਂ ਦੀ ਬਣਤਰ ਉਹ ਦਿਖਾ ਦਿੰਦਾ, ਚਾਰ ਥਣ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਤੇ ਐ ਮੰਨ ਕੇ ਵੀ ਚਾਹੇ ਕਰਮ ਵਾਲੀ ਟੀਕਾ ਅੱਜ ਭਰਾ ਲੇ, ਚਾਹੇ ਭਰਾ ਲੇ ਮਹੀਨੇ ਨੂੰ, ਚਾਹੇ ਭਰਾ ਲੇ 20 ਦਿਨਾਂ ਨੂੰ, ਚਾਹੇ 2 ਮਹੀਨੇ ਲੱਗ ਜਾਣ ਹਨਾ।
ਹਾਂਜੀ
ਬਿਲਕੁਲ ਗੱਭਣ ਹੋਣ ਦੇ ਕਾਬਲ ਆ ਗਈ।
ਹਾਂਜੀ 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 ਹਾਂਜੀ
ਜਿਹਨੇ ਆਹ 1.5-1.5 ਸਾਲ ਤੋਂ ਦੋ ਕੱਟੀਆਂ ਮੰਨ ਕੇ ਚੱਲੋ, ਇੱਕ ਦੂਜੇ ਨੰਬਰ ਤੇ ਖੜੀ, ਇਹ ਲੱਗਾ 5-5 6-6 ਮਹੀਨਿਆਂ ਨੂੰ ਟੀਕਾ ਭਰਾ ਲੈਣੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜਾ ਬਾਕੀ ਆਹ ਦੋ ਆ ਗਈਆਂ ਸੀਮਨ ਆ ਵੀ ਮੰਨੇ ਦੀਆਂ ਸੇਮ ABC ਦੇ ਪ੍ਰੋਪਰ ਰਿਕਾਰਡ ਨੇ ਬਾਈ ਕਹਿੰਦਾ। ਤੇ ਆਹ ਕੱਟੀ ਹੈਗੀ ਡੇਅਰੀ ਦੀ, ਤੇ ਆਹ ਆ ਗਈਆਂ ਬਾਕੀ ਜਿਵੇਂ ਆਮ ਘਰਾਂ ਚੋਂ ਕੱਟੀਆਂ ਲੈ ਲੈਣੇ ਹਨਾ। ਆ ਗਿਆ ਟੱਚ ਨਾਲ ਨੀਲੀ ਦਾ ਵੀ, ਟੋਟਲ 8 ਕੱਟੀਆਂ। ਹੁਣ ਜਿਹੜੇ ਵੀਰ ਨੂੰ ਜਿਹੜੀ ਕੱਟੀ ਪਸੰਦ ਆਊਗੀ, ਇੱਕ ਖਰੀਦਣੀ ਆ ਉਹੋ ਜਿਹਾ ਮਾਣ ਤਾਨ ਅਸੀਂ ਦੋ ਦੋ ਖਰੀਦਣੇ ਉਹੋ ਜਿਹਾ ਮਾਣ ਤਾਨ, ਜੇ ਕਿਸੇ ਭਰਾ ਨੇ ਇਕੱਠਾ ਲਾਟ ਲੈਣਾ ਹੋਇਆ ਤਾਂ ਉਹੋ ਜਿਹਾ ਮਾਣ ਤਾਨ ਹੋ ਜਾਊਗਾ, ਠੀਕ ਹੈ।
ਖੁੱਲਾ ਹੋ ਜਾਊਗਾ।
ਤੇ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, 97791 59511 ਬਾਈ ਦਾ ਸੰਪਰਕ ਨੰਬਰ ਹੈ। ਧੰਨਵਾਦ ਜੀ।